ਬਾਈਕ ਇਹ ਨਾ ਬਹੁਤ ਸਪੀਡ ਨਾਲ ਆਇਆ ਆਹੀ ਰੋਡ ਤੋਂ।
ਹਾਂਜੀ।
ਇਧਰੋਂ ਇਹਨੇ ਬਾਈਕ ਇੱਕਦਮ ਕੱਟ ਮਾਰਿਆ, ਸਪੀਡ ਜ਼ਿਆਦਾ ਸੀਗੀ, ਉਹ ਕ੍ਰਾਸ ਕਰਦੇ ਹੋਏ ਉਹ ਜਦੋਂ ਟੱਕਰ ਲੱਗੀ, ਅੱਗ ਲੱਗ ਗਈ। ਇਹ ਫਿਰੋਜ਼ਪੁਰ ਰੋਡ ਵੀਰੇ, ਵਾਲੀ ਚੌਂਕ 3K road ਦੇ ਸਾਹਮਣੇ ਆ। ਦੋ ਜਣੇ ਸੀਗੇ ਜੀ, ਇੱਕ ਜਣਾ ਚਲਿਆ ਗਿਆ ਤੇ ਦੂਸਰਾ ਉਹ ਅਸੀਂ ਕੱਢਿਆ।
ਹਾਂਜੀ।
ਲੁਧਿਆਣਾ ਦੇ ਫਿਰੋਜ਼ਪੁਰ ਰੋਡ ਸਥਿਤ ਅਯਾਲੀ ਚੌਂਕ ਨੇੜੇ ਇੱਕ ਚਲਦੀ ਕਾਰ ਨੂੰ ਭਿਆਨਕ ਅੱਗ ਲੱਗ ਗਈ। ਇੱਥੇ ਇਹ ਵੀ ਦੱਸ ਦਈਏ ਕਿ ਮੌਕੇ ਤੇ ਫਾਇਰ ਬ੍ਰਿਗੇਡ ਦਾ ਲੋਕ ਇੰਤਜ਼ਾਰ ਕਰਦੇ ਰਹੇ, ਪਰ ਅੱਗ ਇੰਨੀ ਭਿਆਨਕ ਸੀ ਕਿ ਕਾਰ ਸੜ ਕੇ ਸੁਆਹ ਹੋ ਗਈ। ਇੱਥੇ ਇਹ ਵੀ ਦੱਸ ਦਈਏ ਕਿ ਇਸ ਦੇ ਵਿੱਚ ਸਵਾਰ ਦੋ ਅਫਰੀਕੀ ਮੂਲ ਦੇ ਨਾਗਰਿਕ ਸੀ, ਜਿਹੜੇ ਸੁਰੱਖਿਅਤ ਬਾਹਰ ਨਿਕਲ ਆਏ। ਹਾਲਾਂਕਿ ਕਾਰ ਨੂੰ ਭਿਆਨਕ ਅੱਗ ਲੱਗਣ ਕਰਕੇ ਇਸ ਕਾਰ ਦਾ ਕਾਫੀ ਨੁਕਸਾਨ ਹੋਇਆ ਹੈ। ਉਧਰ ਪ੍ਰਤੱਖਦਰਸ਼ੀਆਂ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਮਾਮਲਾ ਤਾਂ ਲੁਧਿਆਣੇ ਦਾ ਹੀ ਆ ਮਾਮਲਾ ਤਾਂ।
ਭਾਜੀ, ਕੀ ਨਾਮ ਕੀ ਹੈ ਜੀ? ਕੀ ਨਾਮ ਕੀ ਹੈ ਤੁਹਾਡਾ?
ਨਾਮ ਮੇਰਾ ਗੁਰਪ੍ਰੀਤ ਆ ਬਈ।
ਅੱਛਾ, ਕਿਹੜੀ ਜਗ੍ਹਾ ਇਹ ਅੱਗ ਲੱਗੀ, ਕਿਹੜੀ ਗੱਡੀ ਹੈ ਇਹ?
ਇਹ ਲੁਧਿਆਣੇ ਚੁੰਗੀ ਤੇ ਆ ਬਈ ਕਾਰ, ਲੁਧਿਆਣੇ ਆ ਚੁੰਗੀ ਤੇ।
ਹਾਂਜੀ, ਚੁੰਗੀ ਤੇ।
ਹਾਂ, ਇਹ ਨਹੀਂ ਪਤਾ ਬਈ, ਬਾਅਦ ਚ ਆਏ।
ਤੇ ਕਿੱਦਾਂ ਲੱਗੀ ਅੱਗ, ਪਤਾ ਕੁਛ? ਕਿੰਨੇ ਕੇ ਜਾਣੇ ਸੀ ਗੱਡੀ 'ਚ?
ਇੱਕ ਹੀ ਸੀ ਬੰਦਾ ਆ ਵੇ ਇੱਥੇ ਖੜਾ ਸੀਗਾ ਯਾਰ, ਪਤਾ ਨਹੀਂ ਕਿੱਧਰ ਗਿਆ।
ਨਿਕਲ ਕੇ ਬਾਹਰ? ਨਿਕਲ ਕੇ ਬਾਹਰ ਨਿਕਲ ਗਏ।
ਹਾਂ, ਬਾਹਰ ਨਿਕਲ ਗਿਆ।
ਕਿਹੜੀ ਜਗ੍ਹਾ ਦਾ ਮਾਮਲਾ ਜੀ ਇਹ?
ਇਹ ਫਿਰੋਜ਼ਪੁਰ ਰੋਡ ਵੀਰੇ, ਵਾਲੀ ਚੌਂਕ 3K road ਦੇ ਸਾਹਮਣੇ ਆ ਬਿਲਕੁਲ।
ਇਹ ਕਿਹੜੀ ਗੱਡੀ ਸੀ?
ਇਹ ਸਕੋਡਾ ਗੱਡੀ ਸੀ, ਨੀਗਰੋਂ ਦੀ ਗੱਡੀ ਸੀ ਵੀਰੇ, ਬਚ ਗਏ ਪਰ।
ਅੱਛਾ, ਇਹ ਕਿੰਨੇ ਕੇ ਜਾਣੇ ਵਿੱਚ ਬੈਠੇ ਸੀ?
ਚਾਰ ਨਿਕਲੋ।
ਇਹ 'ਚ ਦੋ ਜਣੇ ਸੀਗੇ ਜੀ, ਇੱਕ ਜਣਾ ਚਲਿਆ ਗਿਆ ਤੇ ਦੂਸਰਾ ਜੋ ਉਹ ਅਸੀਂ ਕੱਢਿਆ ਇਥੋਂ।
ਹਾਂਜੀ। ਅੱਛਾ, ਕੱਢ ਲਿਆ। ਉਹ ਸੱਟਾਂ ਸੁੱਟਾਂ ਵੀ ਲੱਗੀਆਂ, ਕੋਈ ਸੜਿਆ ਵੀ ਹੈ?
ਨਹੀਂ, ਬਚਿਆ ਨਹੀਂ ਹੈਗਾ ਕੋਈ ਇਦਾਂ, ਤੇ ਉਹਦੇ
ਨਹੀਂ ਨਹੀਂ
ਹਾਂਜੀ।
ਸੱਟਾਂ ਵੱਜੀਆਂ ਸੀਗੀਆਂ, ਉਹ ਲੈ ਗਏ ਉਹਨੂੰ ਇੱਧਰ ਜਦੇ ਹੁਣੀ ਗਏ ਆ ਬਸ।
ਅੱਛਾ, ਬੰਦਿਆਂ ਦਾ ਬਚਾਇਆ।
ਹਾਂਜੀ, ਪੂਰਾ ਬਚਾਅ ਹੋ ਗਿਆ।
ਕਿੰਨੇ, ਦੋ ਜਾਣੇ ਸੀ ਵਿੱਚ?
ਦੋ ਜਣੇ ਸੀਗੇ ਜੀ।
ਅੱਛਾ, ਇਹ ਗੱਡੀ ਨੂੰ ਅੱਗ ਕਿੱਦਾਂ ਲੱਗੀ, ਪਤਾ ਕੁਛ?
ਇੱਥੇ ਇਹ ਨਾ ਬਹੁਤ ਸਪੀਡ ਨਾਲ ਆਇਆ ਆਹੀ ਰੋਡ ਤੋਂ, ਇਧਰੋਂ ਇਹਨੇ ਬਾਈ ਇੱਕਦਮ ਕੱਟ ਮਾਰਿਆ, ਸਪੀਡ ਜ਼ਿਆਦਾ ਸੀਗੀ, ਉਹ ਕ੍ਰਾਸ ਕਰਦੇ ਹੋਏ ਉੱਥੇ ਜਦੋਂ ਟੱਕਰ ਲੱਗੀ, ਅੱਗ ਲੱਗ ਗਈ ਇਹਨੂੰ।
ਹਾਂਜੀ। ਅੱਛਾ ਜੀ, ਗੱਡੀ ਸਾਰੀ ਖਰਾਬ ਹੋ ਗਈ, ਸੜ ਗਈ।
ਹਾਂਜੀ, ਗੱਡੀ ਜਮਾਂ ਹੀ ਖਰਾਬ ਹੋ ਗਈ, ਦੇਖੋ ਜੀ, ਟਾਇਰ ਟੂਰ ਸਭ ਮੱਚ ਗਏ ਉਹਦੇ।
ਹਾਂਜੀ ਭਾਜੀ, ਕਿਹੜੀ ਜਗ੍ਹਾ ਦਾ ਮਾਮਲਾ ਇਹ?
ਭਾਜੀ, ਇਹ ਫਿਰੋਜ਼ਪੁਰ ਰੋਡ ਤੇ ਹੈ ਜੀ, ਆ ਥਰੀਕੇ ਦੇ ਤੋਂ ਪਹਿਲਾਂ ਹੀ ਜੀ।
ਹਾਂਜੀ।
ਇਹ ਅੱਗ ਲੱਗੀ, ਜਦੋਂ ਅਸੀਂ ਆਏ ਅੱਗ ਲੱਗ ਗਈ ਸੀ, ਇੱਧਰੋਂ ਤੇਜ਼ ਬੜੀ ਆਇਆ।
ਕਿੰਨੇ ਕੇ ਜਾਣੇ ਗੱਡੀ 'ਚ, ਕਿੰਨੇ ਜਾਣੇ ਸੀ?
ਦੋ ਕੁ ਜਾਣੇ ਸੀ, ਨਿੱਗਰੋ ਸੀ ਜੀ, ਨਿੱਗਰੋ।
ਨਿਗਰੋ। ਤੇ ਬੰਦੇ ਬਚਾਅ ਹੋ ਗਿਆ?
ਹਾਂਜੀ, ਬੰਦੇ ਬਚਾਅ ਹੋ ਗਿਆ ਭਾਜੀ, ਉਹ ਉਧਰ ਆ।
ਤੇ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਕਿਸੇ ਨੇ ਕੀਤਾ ਫੋਨ?
ਹਜੇ ਨਹੀਂ ਕਿਸੇ ਨੂੰ ਫੋਨ ਕੀਤਾ ਜੀ, ਪਤਾ ਨਹੀਂ ਜੀ ਹਜੇ।
ਬਾਈ ਰੇਟ ਦੀ ਗੱਡੀ ਨੂੰ ਟਾਈਮ ਕਰਨਾ ਫੋਨ ਹੈ ਹੀ ਨਹੀਂ ਸੀ ਬਿਲਕੁਲ ਵੀ।
ਜੀ।
ਜਦ ਨੂੰ ਅਸੀਂ ਫੋਨ ਕਰਦੇ ਤਾਂ ਪਹੁੰਚ ਨਹੀਂ ਪਾ ਰਹੇ ਹੈਗੇ।
ਜਦੋਂ ਨੂੰ ਅੱਗ ਹੀ ਲੱਗ ਗਈ ਜੀ। ਸ਼ੁਕਰ ਆ ਬਚਾਅ ਹੋ ਗਿਆ ਬੰਦਿਆਂ ਦਾ।